ਮੀਂਹ ਮੂੰਹ ਕਿੱਦਾਂ ਤੁਹਾਡੇ ਵੱਲਾਂ? ਮੀਂਹ ਮੂੰਹ ਦੱਸ ਦਿਓ ਕਿਸ ਹਿਸਾਬ ਨਾਲ ਤੁਹਾਡੇ ਵੱਲਾਂ। ਸਾਡੇ ਵੱਲਾਂ ਤਾਂ ਓਕੇ ਦੀ ਰਿਪੋਰਟ ਆ ਹਲੇ। ਬੱਦਲ ਜਿਹਾ ਹੋਣ ਲੱਗ ਪਿਆ ਫੇਰ ਉਦੋਂ। ਜਾਨਵਰ ਵੀ ਛੱਡੇ ਆ ਚਾਰ। ਇੱਕ ਆ ਕੇ ਸਿੱਧਾ ਬਹਿ ਗਿਆ, ਇੱਕ ਗੁਰਦੁਆਰੇ ਬਹਿ ਗਿਆ। ਇੱਕ ਗੁਰਦੁਆਰੇ ਬਹਿ ਗਿਆ, ਦੋ ਉੜਦੇ ਆ। ਉਹ ਢਿੱਲਾ ਥੋੜਾ ਜਿਹਾ ਬੱਚਾ ਜਿਹੜਾ ਗੁਰਦੁਆਰੇ ਬੈਠਾ, ਗਜਾਉਣਾ ਤਾਂ ਹੈਗਾ ਹੀ ਆ ਹੁਣ। ਮੈਂ ਕੋਈ ਨਾ ਛਤਰੀ ਤੇ ਆ ਜਾਵੇ, ਭਾਵੇਂ ਗੁਰਦੁਆਰੇ ਬੈਠੀ ਜਾਵੇ, ਸਿੱਧਾ ਤਾਂ ਆਪ ਕਰ ਹੀ ਲੈਣਾ ਉਹਨੂੰ, ਹਨਾ? ਸਿੱਧਾ ਤਾਂ ਕਰ ਹੀ ਲੈਣਾ, ਕਰਨ ਤੇ ਆਏ ਜੇ। ਹਾਂਜੀ। ਨਾਲੇ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਭਰਾ ਆਪਣਾ ਪਹੁੰਚ ਗਿਆ ਕੱਲ੍ਹ ਇਟਲੀ ਨੂੰ। ਸਾਰੀਆਂ ਬਾਜ਼ੀਆਂ ਉਹਦੇ ਨਾਂ ਤੇ ਹੀ ਛੱਡਣੀਆਂ ਐਤਕੀ। ਅੱਗੇ ਵੀ ਉਹਦੇ ਨਾਂ ਤੇ ਹੀ ਹੁੰਦੀਆਂ, ਪਰ ਹੁਣ ਨਾਲ ਪਿੱਛੇ ਇਟਲੀ ਪਾਇਆ ਕਰਾਂਗੇ, ਗੁਰਦੀਪ ਸਮਰਾਏ ਇਟਲੀ। ਤੇ ਲਾਈਵ 'ਚ ਤਾਂ ਕੋਈ ਜੁੜਨ ਨਹੀਂ ਦਿਆ ਮੇਰਾ ਵੀਰ ਭਰਾ। ਜੁੜੋ ਜੁੜੋ ਲਾਈਵ 'ਚ। ਫੇਰ ਜਾਨਵਰ ਵੀ ਦਿਖਾ ਦਿੰਦੇ ਆ ਤੁਹਾਨੂੰ। ਜਾਨਵਰਾਂ ਤੇ ਇੱਕ ਵਾਰੀ ਨਿਗਾਹ ਮਰਾ ਦਾਂ, ਆ ਆਉਂਦੇ। ਟੱਪ ਗਏ। ਇੱਕ ਜਾਨਵਰ ਆ ਗਿਆ ਛਤਰੀ ਤੇ।
ਆ ਗਏ। ਆ ਫੁਸਕ ਨਹੀਂ ਵੱਜਦਾ ਫੁਸਕ। ਇੱਧਰੋਂ ਨਹੀਂ ਇਕੱਲੇ, ਦੂਜੇ ਘਰੋਂ ਵੀ ਛੱਡੇ ਆ। ਚਾਰ ਇੱਧਰੋਂ ਛੱਡੇ ਆ, ਸੱਤ ਕੁ ਉੱਧਰਲੇ ਘਰੋਂ ਛੱਡੇ ਆ। ਹਾਲੇ ਬੱਚੇ ਇੱਧਰ ਵੀ ਗਜਾਉਣੇ ਆ ਗੁਰਦੀਪ ਵੱਲ, ਉੱਥੋਂ ਵੀ ਛੱਡਣੇ। ਪੌਂਟੀਆਂ ਸਾਰੀਆਂ ਉੱਥੋਂ, ਪੌਂਟੀਆਂ ਦੋ ਪਾਸਿਓਂ ਛੱਡ ਹੋਣੀਆਂ, ਬਾਹਰ ਵਾਲੀਆਂ ਵੀ ਦੋ ਪਾਸਿਓਂ ਛੱਡ ਹੋਣੀਆਂ। ਆਹ ਘਰੋਂ ਪੌਂਟੀਆਂ ਵੀ ਛੱਡ ਹੋਣਗੀਆਂ, ਬਾਰੀਆਂ ਵੀ ਛੱਡ ਹੋਣਗੀਆਂ ਬਾਹਰਲੀਆਂ। ਜਾਨਵਰ ਜੂਨਵਰ ਕਿੱਦਾਂ ਸਾਰਿਆਂ ਨੇ ਸੱਟਿਆ, ਦੱਸਿਓ ਕਮੈਂਟ ਕਮੈਂਟ ਕਰਕੇ ਸਾਰੇ ਜਾਣੇ। ਆਲ ਚੈਟ ਕੀਤੇ ਆ ਮੈਂ। ਇੱਕ ਆਪਣੇ ਯਾਰ ਦੂਜਾ ਕਬੂਤਰ ਗਰਮ ਨਹੀਂ ਹੋਣ ਦੇ, ਦੱਸਿਓ ਸਿਸਟਮ ਕੋਈ ਹੈਗਾ ਜੇ। ਹੈਗਾ ਸਿਸਟਮ ਤਾਂ ਦੱਸੋ ਕੁਛ। ਕਿਉਂਕਿ ਬੱਚੇ ਬੁੱਚੇ ਪਲੇ ਨਹੀਂ ਐਤਕੀ।